ਅੱਜ ਦੁਨੀਆ ਦੇ ਲੋਕ ਇਹ ਗੱਲ ਸਪੀਕਰਾਂ ਤੇ ਕਰਦੇ ਨੇ। ਇਹ ਤਾਂ ਕਹਿੰਦੇ ਸਨ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅੱਜ ਸੰਵਿਧਾਨ ਦੀ ਸਹੁੰ ਖਾਣੀ ਪਵੇਗੀ। ਜਿੱਦਣ ਜਿੱਤੇਗਾ ਸੰਵਿਧਾਨ ਉਹਨੂੰ ਲੱਤ ਦੇ ਥੱਲਿਓਂ ਦੀ ਕੱਢ ਕੇ ਖੜੇਗਾ, ਮੁੜ ਕੇ ਸੰਵਿਧਾਨ ਨੂੰ ਕਿਵੇਂ ਮੰਨਣਗੇ? ਇਹ ਉਹ ਗੱਲਾਂ ਕਰਦੇ ਨੇ ਜਿਨ੍ਹਾਂ ਨੇ ਗੁਰੂ ਕੇ ਸਿੱਖੋ ਤਿੰਨ ਤਿੰਨ ਦਹਾਕੇ ਰਾਜ ਸੱਤਾ ਭੋਗੀ ਹੈ। ਕਿਹੜੇ ਸੰਵਿਧਾਨ ਦੀ ਤੁਸੀਂ ਗੱਲ ਕਰਦੇ ਹੋ? 84 ਦੇ ਵਿੱਚ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰਾਂ ਤੇ ਤੁਸਾਂ ਟੈਂਕ ਚੜ੍ਹਾ ਕੇ ਰੱਖ ਦਿੱਤੇ। ਉਸ ਦਿਨ ਕਿੱਥੇ ਗਏ ਸੋ ਤੁਸੀਂ ਸੰਵਿਧਾਨ ਵਾਲੇ? ਮਣੀਪੁਰ ਦੀ ਧਰਤੀ ਤੇ ਔਰਤਾਂ ਨੂੰ ਨਗਨ ਕਰਕੇ ਉਹਨਾਂ ਦੇ ਨਾਲ 12-12 ਬੰਦੇ ਬਲਾਤਕਾਰ ਕਰਦੇ ਨੇ, ਦੋਸ਼ੀ ਭਾਰਤ ਦੀਆਂ ਸੜਕਾਂ ਤੇ ਤੁਰੇ ਫਿਰਦੇ ਨੇ। ਕਿਹੜੇ ਸੰਵਿਧਾਨ ਦੀ ਤੁਸੀਂ ਗੱਲ ਕਰਦੇ ਹੋ? ਬਰਗਾੜੀ ਦੀ ਧਰਤੀ, ਬਹਿਬਲ ਕਲਾਂ ਦੀ ਧਰਤੀ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪੱਤਰਿਆਂ ਨੂੰ ਖਿਲਾਰਿਆ ਗਿਆ। ਪੋਚਵੀਆਂ ਪੱਗਾਂ ਬੰਨ੍ਹ ਕਰਕੇ ਡੀਜੀਪੀ ਤੱਕ ਦੁਨੀਆ ਦੇ ਲੋਕ ਸਿੱਖ ਅਖਵਾਉਣ ਵਾਲੇ ਕਿੱਥੇ ਚਲੇ ਗਏ? 3 ਮਹੀਨੇ ਤੁਹਾਡਾ ਰਹਿਬਰ ਇਹਨਾਂ ਦੁਸ਼ਟਾਂ ਨੇ ਚੁੱਕਿਆ, ਪੋਸਟਰ ਲਾ ਦਿੱਤੇ, ਸਿੱਖੋ ਤੁਹਾਡਾ ਗੁਰੂ ਲੈ ਚੱਲੇ ਆ, ਜੇ ਤੁਹਾਡੇ ਵਿੱਚ ਹਿੰਮਤ ਹੈ ਤੇ ਫੜੋ। ਕਿਹੜੇ ਸੰਵਿਧਾਨ ਵਿੱਚ ਲਿਖਿਆ ਵੀ ਤੁਸੀਂ ਧਰਮ ਦੀ ਨਿਰਾਦਰੀ ਕਰਦੇ ਹੋ, ਫਿਰ ਅੰਗ ਅੰਗ ਕਰਕੇ ਤੁਸੀਂ ਰੂੜੀਆਂ ਤੇ ਖਿਲਾਰਦੇ ਹੋ? ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਕਿਹੜੇ ਸੰਵਿਧਾਨ ਦੀ ਤੁਸੀਂ ਗੱਲ ਕਰਦੇ ਹੋ? ਗੁਰੂ ਕੇ ਸਿੱਖੋ, ਅਸੀਂ ਸੰਵਿਧਾਨ ਦੇ ਰਾਖੇ ਘੱਲਾਂਗੇ, ਫਿਰ ਪਤਾ ਲੱਗੇਗਾ ਸੰਵਿਧਾਨ ਕੀ ਹੈ। ਭੱਜਦਿਆਂ ਨੂੰ ਰਾਹ ਇੱਕੋ ਜਿਹੇ ਨੇ। ਗੁਰੂ ਕੇ ਸਿੱਖੋ, ਖਡੂਰ ਦੀ ਧਰਤੀ ਦੇ ਉੱਤੇ ਰਣ ਮੈਦਾਨ ਭਖ ਚੁੱਕਿਆ ਹੈ। ਮੈਂ ਮਰਦਾਂ ਨੂੰ ਵੰਗਾਰ ਕਰਾਂਗਾ, ਮਰਦੋ, ਇਹ ਮੌਕਾ ਤੁਹਾਡੇ ਕੋਲ ਹੈ, ਮਝੈਲਾਂ ਵਾਲੀ ਕਰ ਕਰਕੇ ਵਿਖਾਇਓ, ਦਿੱਲੀ ਸਰਕਾਰ ਨੂੰ ਪਤਾ।